ਖਬਰ ਸ਼ਹਿਰ ਮਲਸੀਆਂ ਵਿਖੇ ਛਿੰਝ ਮੇਲਾ ਕਰਵਾਇਆ। ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਪੱਤਰਕਾਰ ਹਰਪਾਲ ਸਿੰਘ ਜੱਜ।
ਇਸ ਕਰਕੇ ਪੁਰਾਣੀ ਛਿੰਝ ਹੋਣ ਕਰਕੇ ਲੋਕਾਂ 'ਚ, ਨਗਰ ਨਿਵਾਸੀਆਂ 'ਚ, ਭਲਵਾਨਾਂ 'ਚ ਬਹੁਤ ਉਤਸ਼ਾਹ ਵਾ। ਜਿਵੇਂ ਆ ਨਵੀਂ ਜਨਰੇਸ਼ਨ ਦਾ ਨਵੇਂ ਨਵੇਂ ਪ੍ਰਬੰਧ ਆ, ਪ੍ਰਬੰਧ ਸਾਡੇ ਪੂਰੇ ਹੀ ਨੇ। ਇੱਧਰ ਸਾਡਾ ਲੰਗਰ ਲੱਗਾ ਹੋਇਆ ਵਾ, ਬੈਠਣ ਲਈ ਕੁਝ ਚੇਅਰਾਂ ਲੱਗੀਆਂ ਹੋਈਆਂ ਵਾ, ਚਾਹ ਦਾ ਪ੍ਰਬੰਧ ਆ, ਸਾਰਾ ਪ੍ਰੋਗਰਾਮ ਵਧੀਆ ਹੀ ਆ ਸਾਰਾ। ਇੱਕ ਸਾਡੀ ਜਿਹੜੀ ਛਿੰਝ ਉਹ ਹੈ ਹੀ ਐਨ ਆਰ ਆਈ ਵੀਰਾਂ ਦਾ ਸਿਰ ਤੇ ਆ। ਐਨ ਆਰ ਆਈ ਵੀਰ ਸਪੈਸ਼ਲ ਆਉਂਦੇ ਵੀ ਨੇ ਤੇ ਸਾਨੂੰ ਉਗਰਾਹੀਆਂ ਵੀ ਬਹੁਤ ਵੱਧ ਐਨ ਆਰ ਆਈ ਵੀਰ ਦਿੰਦੇ ਨੇ। ਹਾਂਜੀ, ਖਾਣ ਪੀਣ ਦਾ, ਰੋਟੀ ਦਾ, ਚਾਹ ਦਾ, ਬੈਠਣ ਦਾ, ਅਹ ਪ੍ਰਸ਼ਾਸਨ ਦਾ ਸਾਰੇ ਪ੍ਰਬੰਧ ਨੇ। ਕੁਸ਼ਤੀਆਂ ਕਰਾ ਰਹੇ ਟੌਪ ਦੀਆਂ। ਪਹਿਲੀ ਕੁਸ਼ਤੀ ਹੈਗੀ ਤਾਲਬ ਬਾਬਾ ਫਲਾਈ ਤੇ ਸ਼ਾਨਵੀਰ ਘੁਆਲੀ, ਦੂਜੀ ਹੈਗੀ ਹਰਮਨ ਆਲਮਗੀਰ ਤੇ ਬਾਜ ਰੌਣੀ, ਤੀਜੀ ਕੁਸ਼ਤੀ ਹੈਗੀ ਸਾਡੀ ਅਹ, ਰਵਿੰਦਰ ਪੱਟੀ ਤੇ ਦੀਪਕ ਅਹ, ਦਿੱਲੀ। ਕਾਜੋਗ ਵੀਰਾਂ ਨੂੰ ਇਹੀ ਕਹਿੰਦੇ ਆ, ਮੁੰਡਿਆਂ ਨਵੇਂ ਨੂੰ ਇਹੀ ਕਹਿੰਦੇ ਆ ਵੀ ਇਹ ਜਿਵੇਂ ਨਸ਼ਿਆਂ ਦਾ ਇੱਕ ਆਹ ਚੱਲਣ ਡਿਆ ਹੋਇਆ, ਉਹਦੇ ਤੋਂ ਨਿਕਲਣਾ ਵਾ ਤਾਂ ਸਾਨੂੰ ਸਪੋਰਟਸ ਨਾਲ, ਭਲਵਾਨੀ ਨਾਲ, ਕਬੱਡੀ ਨਾਲ ਜੁੜਨਾ ਪਊਗਾ।
ਜੀਤਾ ਰਣਜੀਤ ਸਿੰਘ ਜੀ ਘੁੱਗਾ ਯੂਕੇ, ਸਰਦਾਰ ਅਜਮੇਰ ਸਿੰਘ ਜੀ ਰਘੂ, ਰਜਿੰਦਰ ਸਿੰਘ ਚੋਪਾ, ਗੁਰਮੀਤ ਸਿੰਘ ਚੋਪਾ ਤੇ ਬਾਕੀ ਜਿੰਨੇ ਵੀ ਸਾਡੇ
ਮਲਸੀਆਂ ਨਗਰ ਵਿੱਚ ਸਦੀਆਂ ਤੋਂ ਲੱਖਾਂ ਦੇ ਨਾਂ ਦੇ ਉੱਤੇ ਛਿੰਝ ਹੋ ਰਹੀ ਆ। ਅੱਜ ਵੀ ਬਹੁਤ ਹੀ ਖੂਬਸੂਰਤ ਢੰਗ ਨਾਲ ਇੰਤਜ਼ਾਮ ਕੀਤਾ ਗਿਆ ਆ। ਇਸ ਅੱਜ ਦੀ ਛਿੰਝ ਵਿੱਚ ਸਾਡੇ ਜਿਹੜੇ ਐਨ ਆਰ ਆਈ ਵੀਰ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਪਿੰਡ ਵੱਲ, ਨਗਰ ਵਾਲਿਆਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਸਾਡੇ ਵਿੱਚ ਸਾਡੇ ਕੁਝ ਪਤਵੰਤੇ ਸੱਜਣ ਸਾਡੇ ਨਾਲ ਆਏ ਨੇ, ਹਰ ਮੁਲਕ ਤੋਂ ਇੱਥੇ ਆ ਕੇ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਵਾ। ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਅੱਜ ਦੀ ਛਿੰਝ ਚੱਲ ਰਹੀ ਆ। ਮੈਂ ਅ, ਸਾਰੇ ਆਏ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਆ। ਖਾਸ ਤੌਰ ਤੇ ਜਿਹੜੇ ਵੀਰ ਸਾਡੇ ਦੈਨਿਕ ਸਵੇਰਾ ਵਾਲੇ ਨੇ, ਉਹਨਾਂ ਦਾ ਵੀ ਧੰਨਵਾਦੀ ਆ। ਉਹਨਾਂ ਨੇ ਟਾਈਮ ਕੱਢਿਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈ ਕਿ ਅੱਜ ਦੀ ਇਸ ਛਿੰਝ ਤੋਂ ਸੇਧ ਲਈ ਜਾਵੇ, ਨਸ਼ਿਆਂ ਵੱਲੋਂ ਬਚ ਕੇ ਭਲਵਾਨੀ ਵਾਲੇ ਖੇਤਰ, ਕਬੱਡੀ ਵਾਲੇ ਖੇਤਰ ਨੂੰ ਨਾਲ ਜੁੜਿਆ ਜਾਵੇ, ਨਸ਼ਿਆਂ ਤੋਂ ਬਚ ਕੇ ਇੱਧਰ ਨੂੰ ਜੁੜਿਆ ਜਾਵੇ, ਤਾਂ ਜੋ ਆਉਣ ਵਾਲੇ ਪੰਜਾਬ ਦਾ ਭਵਿੱਖ ਸੁਧਰ ਸਕੇ। ਜੋ ਛਿੰਝ ਦੀਆਂ ਕੁਸ਼ਤੀਆਂ ਵਾ, ਉਹ ਸ- ਅਖਾੜੇ ਤੋਂ ਸੱਦੇ ਹੋਏ ਪਹਿਲਵਾਨਾਂ ਦੀਆਂ ਕਰਵਾਈਆਂ ਜਾ ਰਹੀਆਂ। ਸਾਡੇ ਕੋਲ ਪਟਕੇ ਦੀ ਕੁਸ਼ਤੀ ਵਾਸਤੇ ਦੋ ਨਾਮੀ ਜੋੜੀਆਂ ਸਾਡੇ ਕੋਲ ਪਹੁੰਚੀਆਂ, ਉਹਨਾਂ ਦੀਆਂ ਕੁਸ਼ਤੀਆਂ ਪੰਜ ਵਜੇ ਠੀਕ ਸ਼ੁਰੂ ਹੋ ਜਾਣਗੀਆਂ।
ਮੈਂ ਸੁਖਦੇਵ ਸਿੰਘ ਜੀ ਸੱਭਰਵਾਲ ਜੀ, ਸਰਪੰਚ ਸਾਹਿਬ ਸਾਹਲਾ ਨਗਰ ਪੱਤੀ ਤੋਂ।
ਸਾਲਾਨਾ ਮੇਲਾ ਜੋ ਕਿ ਸਾਡਾ ਸਖੀ ਸੁਲਤਾਨ ਲੱਖ ਦਾਤਾ ਲਾਲਾਣੀ ਸਰਕਾਰ ਦਾ ਹਰ ਸਾਲ ਦੀ ਤਰ੍ਹਾਂ ਜੋ ਸਾਲਾਨਾ ਮੇਲਾ ਚੱਲ ਰਿਹਾ, ਸਾਡਾ ਮਲਸੀਆਂ ਦਾ ਛਿੰਝ ਮੇਲਾ ਚੱਲ ਰਿਹਾ ਜੀ। ਮੈਂ ਜਿੰਨੇ ਵੀ ਪੱਤਰਕਾਰ ਵੀਰ ਚੱਲ ਕੇ ਆਏ, ਉਹਨਾਂ ਦਾ ਜੀ ਆਇਆਂ ਧੰਨਵਾਦ ਕਰਦਾ ਹਾਂ ਤੇ ਸੋ ਸਾਡੀ ਸਾਂਝੀ ਕਮੇਟੀ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਤੇ ਜੋ ਵੀ ਮੇਰੇ ਐਨ ਆਈ ਵੀਰ ਜਾਂ ਸਾਡੇ ਸਾਹਲਾ ਨਗਰ ਮਲਸੀਆਂ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਜੋ ਮੇਲਾ ਕਰਵਾ ਰਿਹਾ, ਸਾਰਿਆਂ ਦਾ ਧੰਨਵਾਦ ਕਰਦਾ ਜੀ ਆਇਆਂ। ਐਨ ਆਈ ਵੀਰ ਚੱਲ ਕੇ ਆਏ ਆ, ਉਹਨਾਂ ਦਾ ਅਸੀਂ ਸਹਿਯੋਗ ਸਮਝਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਸਾਡੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਕਰਵਾਇਆ ਜਾਂਦਾ ਤੇ ਮੈਂ ਸਾਰੇ ਪਿੰਡ ਦੇ ਨਗਰ ਦਾ ਧੰਨਵਾਦ ਕਰਦਾ ਹਾਂ। ਉਹਦਾ ਅਸੀਂ ਬੋਲ ਕੇ ਨਹੀਂ ਹਲੇ ਦੱਸ ਸਕਦੇ ਜੀ, ਉਹ ਅਸੀਂ ਇੱਕ ਸਿੱਖ ਚੱਕਿਆ ਆ। ਜੋ ਵੀ ਪਟਕੇ ਦੀ ਕੁਸ਼ਤੀ ਹੋਏਗੀ, ਬਹੁਤ ਅੱਛਾ ਨਾਮ, ਬਹੁਤ ਨਾਮ ਵਧੀਆ ਨਾਮ ਦਿੱਤਾ ਜਾਏਗਾ, ਅੱਛਾ ਨਾਮ ਦਿੱਤਾ ਜਾਏਗਾ। ਨੌਜਵਾਨ ਪੀੜ੍ਹੀ ਜਿਹੜੀ ਆ ਵੀ ਇਸ ਮੱਲਾਂ ਨੂੰ ਆਵੇ ਤੇ ਇਹ ਖਾੜਿਆਂ ਨੂੰ ਆਉਣ ਤੇ ਵੱਧ ਤੋਂ ਵੱਧ ਸਹਿਯੋਗ ਸਾਨੂੰ ਨੌਜਵਾਨ ਪੀੜ੍ਹੀ ਤੋਂ ਮਿਲੇ।
ਬਹੁਤ ਮਸ਼ਹੂਰ ਆ ਜੀ, ਬਹੁਤ ਬਜ਼ੁਰਗਾਂ ਦੀ ਛਿੰਝ ਚੱਲੀ ਆਉਂਦੀ ਆ ਜੀ, ਬਹੁਤ ਚਿਰ ਸੌ ਸਾਲ ਤੋਂ ਚੱਲੀ ਆਉਂਦੀ ਆ। ਹਮ ਹੁਮਾ ਕੇ ਪਹੁੰਚੀਦਾ ਹਰੇਕ ਸਾਲ ਇੱਥੇ, ਸਾਰਿਆਂ ਦੀ ਸੇਵਾ ਦੇ ਨਾਲ ਬਹੁਤ ਵਧੀਆ ਛਿੰਝ ਚੱਲਦੀ ਆ ਰਹੀ ਆ। ਕਿਸੇ ਨੂੰ ਕੋਈ ਡਰ ਨਹੀਂਗਾ, ਕਿਸੇ ਨੂੰ ਕੋਈ ਏਦਾਂ ਚੋਰੀ ਚੱਕੇ ਦਾ ਡਰ ਨਹੀਂਗਾ। ਲੰਗਰ ਚੱਲ ਰਿਹਾ ਆ, ਵਧੀਆ ਪ੍ਰਬੰਧ ਆ ਦਰਸ਼ਕਾਂ ਦੇ ਬੈਠਣ ਲਈ, ਬਹੁਤ ਵਧੀਆ, ਜਾਣੀ ਕਿ ਸਾਲ ਬਰ ਸਾਲ ਵਧੀਆ ਤੋਂ ਵਧੀਆ ਹੋ ਰਿਹਾ। ਠੀਕ ਹੈ ਜੀ। ਜੀ ਨਸ਼ੇ ਛੱਡ ਕੇ, ਨਸ਼ੇ ਤਿਆਗ ਕੇ ਸਪੋਰਟ ਵੱਲ ਹੋ, ਸਪੋਰਟ ਵੱਲ ਵਧੋ, ਆਪਣੀ ਸਿਹਤਾਂ ਠੀਕ ਰੱਖੋ, ਤੁਹਾਡੇ ਪਰਿਵਾਰ ਖੁਸ਼ ਰਹਿਣਗੇ ਇਹਨਾਂ, ਤੁਹਾਡੀ ਸਿਹਤ ਠੀਕ ਰਹੂਗੀ। ਵੱਧ ਤੋਂ ਵੱਧ ਆਪਣੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਵੀ ਖੇਡਾਂ ਵੱਲ ਜਾਣ। ਸਮੇਂ ਵਿੱਚ ਵਧੀਆ ਹੁੰਦਾ ਸਭ ਕੁਝ, ਵਧੀਆ ਜ਼ੋਰ ਕਰਕੇ ਭਲਵਾਨ ਘੁਲਦੇ ਹੁੰਦੇ ਸੀਗੇ, ਯਾਨੀ ਕਿ ਹਰੇਕ ਜਿਹੜਾ ਭਲਵਾਨ ਸੀ ਜਾਂ ਖਿਡਾਰੀ ਸੀ ਕੋਈ ਵੀ ਸੀ, ਬਹੁਤ ਮਿਹਨਤ ਬਹੁਤ ਕਰਦੇ ਸੀਗੇ, ਵਧੀਆ ਵਧੀਆ ਤਕੜੇ ਭਲਵਾਨ ਸੀਗੇ। ਅੱਜ ਕੱਲ੍ਹ ਵੀ ਹੈਗੇ ਤਕੜੇ, ਵੈਸੇ ਬਹੁਤ ਘੱਟ ਰਹਿ ਗਿਆ ਹੁਣ, ਪਰ ਫੇਰ ਵੀ ਨਵੇਂ ਮੁੰਡੇ ਨਿਕਲ ਰਹੇ ਆ ਜੀ, ਆ ਰਹੇ ਬਾਹਰ ਹੁਣ।
ਤਿਆਰ ਹੋ ਕੇ ਨੇੜੇ ਰਹੋ, ਬੇਨਤੀ ਹੈ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਉਹ ਸਵਾਰਿਆ ਮਾਧੋ ਪਿੰਡਰਾ ਨਾ ਚਮਕਾ ਜਾਂਦੇ।
ਮੈਂ ਦਲਬੀਰ ਸਿੰਘ ਸੱਭਰਵਾਲ, ਐਕਸ ਚੇਅਰਮੈਨ ਪੰਚਾਇਤ ਸਮਿਤੀ ਸ਼ਾਹਕੋਟ। ਅੱਜ ਮੈਂ ਇਸ ਮੇਲੇ ਤੇ ਸਮੂਹ ਨਗਰ ਨੂੰ, ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਖਾਸ ਕਰਕੇ ਜਿਹੜੀ ਸਾਡੀ ਨਗਰ ਦੀ ਕਮੇਟੀ ਆ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਜੀ ਔਰ ਸਾਰੀ ਟੀਮ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਪੂਰੀ ਮਿਹਨਤ ਕਰਕੇ ਹਰ ਨਗਰ ਚੋਂ ਉਗਰਾਹੀ ਕਰਕੇ ਔਰ ਐਨ ਆਰ ਆਈ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਦੀ ਤਰ੍ਹਾਂ ਮੇਲਾ ਕਰਾਉਂਦੇ ਆ, ਇਹ ਵਧਾਈ ਦੇ ਪਾਤਰ ਆ। ਅੱਜ ਦੇ ਸ਼ੁਭ ਮੌਕੇ ਤੇ ਮੈਂ ਇਸ ਨਗਰ ਨੂੰ ਔਰ ਜਿੰਨੇ ਵੀ ਸੰਗਤ ਆਈ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਇਹ ਮੇਲਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਲੋਕਾਂ ਨੂੰ ਚੰਗੀ ਸਿਹਤ ਦੇ ਕੇ ਜਾਵੇ।
ਵਹੀ ਮਾਲਕ ਦੀ ਮਿਹਰ ਹੋਈ, ਅਰਦਾਸ ਕੀਤੀ ਸੀ ਖਵਾਜਾ ਸਾਹਿਬ ਇੰਦਰ ਦੇਵਤਾ ਮੂਹਰੇ, ਮਾਲਕ ਨੇ ਬਹੁਤ ਵਧੀਆ ਦਿਨ ਲਾਇਆ। ਇੱਕ ਵਾਰੀ ਉਸ ਵਾਹਿਗੁਰੂ ਸੱਚੇ ਪਰਮਾਤਮਾ ਦੇ ਨਾਂ ਦੀ ਤਾੜੀ ਮਾਰੋ ਵੀ, ਸਾਰੀ ਸੰਗਤ ਨੂੰ ਬੇਨਤੀ ਹੈ। ਨਹੀਂ ਤੇ ਮੌਸਮ ਖਰਾਬ ਸੀ ਔਰ ਰਾਜੂ ਭਲਵਾਨ ਜੀ, ਨਹੀਂ ਤੇ ਫਿਰ ਐਨ ਕਹਿੰਦੇ ਵੀ ਗੱਲਾਂ ਹੋਰ ਹੋ ਸਕਦੀਆਂ ਸੀਗੀਆਂ, ਪਰ ਮਾਲਕ ਦੇ ਜਿਹੜੀ ਸਾਡੀ ਅਰਦਾਸ ਸੀ ਉਹ ਸੰਪੂਰਨ ਹੋਈ ਹੈ। ਸੋ ਉਹ ਮੱਲੋ
ਖੜੇ ਬੇਨਤੀ ਕਰ ਬਲੀ ਦੇ ਦੱਸੋ, ਆਇਆ ਜਾਂ ਨਹੀਂ ਆਇਆ? ਆ ਵੀ ਕਿੱਦਾਂ ਪਹਿਲਵਾਨ ਗਾਂਧਰਾ, ਇੱਕ ਵਾਰ ਦੋ ਸਲਾਮੀ ਨਾਲ ਹੀ ਹੱਥ ਜੋੜੀ ਕਰਾਈਏ। ਗਿੰਦੋ ਸਮੇਂ ਤੋਂ ਬਾਅਦ ਆ ਸਾਹਮਣੇ ਕਹਿੰਦੇ ਗਿੰਦਾ ਗਿੰਦਾ ਇਹ ਗਾਂਧਰਾ ਦੀ ਧਰਤੀ ਦਾ ਤੇ ਸਿੱਧੂ ਆ ਵਿੱਚ, ਸਿੱਧੂ ਹੁਸ਼ਿਆਰਪੁਰ ਕੁਸ਼ਤੀ ਆ ਮੁੰਡਾ ਸ਼ੇਖਰ ਵਾਲਾ।
ਯਾਟਰ ਪਹਿਲਵਾਨ
ਭਗਤ ਧਲੀਸਾ, ਭਗਤ ਭਗਤ ਆ ਵੀ ਭਗਤ ਪਹਿਲਵਾਨ ਧਲੀਸਾ।
ਮਨੀਸ਼ ਆ ਜਾਓ ਪੁੱਤਰ, ਆਓ ਜਲਦੀ। ਹਾਂਜੀ, ਗੁਲਾਬਦੀਨ ਗੁਲਾਬਦੀਨ ਸ਼ੇਖਰ, ਦਵਿੰਦਰ ਅੰਗਕੀੜੀ, ਰਾਜਾ ਸ਼ਾਹਕੋਟ ਤੇ ਮਨੀਸ਼ ਬਿਸ਼ਨਪੁਰ, ਖਾੜਾ ਕਾਂਤੀ ਪਹਿਲਵਾਨ ਜੀ, ਇਹ ਮੱਲ ਤਿਆਰੀ ਕਰ ਲੈਣਗੇ। ਜੱਜ ਮੇਰਾ ਵੀਰ ਪੱਤਰਕਾਰ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੈ, ਮੈਂ ਧੰਨਵਾਦ ਕਰਦਾ। ਦੈਨਿਕ ਸਵੇਰਾ, ਸਾਡੇ ਜੱਜ ਜੀ ਪੱਤਰਕਾਰ ਸਾਹਿਬ ਦੈਨਿਕ ਸਵੇਰਾ ਤੋਂ, ਉਹ ਵੀ ਪਹੁੰਚੇ ਹੋਏ ਨੇ, ਧੰਨਵਾਦ। ਸਿੱਧੀ ਸਾਡਾ ਵੀਰ, ਵਾਹ, ਇੱਧਰਲੇ ਪਾਸੇ ਸੂਰਜ ਸਿਆਫਤ, ਗੱਲਾਂ ਕੁਝ ਹੋਰ ਬੜੀਆਂ ਹੋਈਆਂ ਨੇ। ਚੱਲ ਭਗਤ ਉਧਰਲੇ
ਤੇ
ਸਰਦਾਰ ਸੁਰਿੰਦਰਜੀਤ ਸਿੰਘ ਜੀ ਚੱਠਾ ਸਾਹਿਬ।
ਕਲੇਰ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਨਗਰ ਦੇ ਐਮਐਲਏ ਸਾਹਿਬਾਨ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਾਲੀਆ, ਜੋ ਆਪਣੇ ਨਗਰ ਦੇ ਵਿੱਚ
ਪਹਿਲਵਾਨਾਂ ਦੇ ਜੋੜ ਵੇਖਣ ਆਇਆ। ਅੱਜ ਮੈਂ ਪ੍ਰਬੰਧਕ ਕਮੇਟੀ ਵੱਲੋਂ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਨਗਰ ਵੱਲੋਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਪਰਮਾਤਮਾ ਸਾਡੇ ਇਸ ਨਗਰ ਤੇ ਮਿਹਰ ਭਰਿਆ ਹੱਥ ਰੱਖਿਓ, ਪਿਆਰ ਇਤਫਾਕ ਬਖਸ਼ਿਓ, ਤੰਦਰੁਸਤੀ ਬਖਸ਼ਿਓ, ਚੜ੍ਹਦੀ ਕਲਾ ਬਖਸ਼ਿਓ। ਅਸੀਂ ਸਾਰੇ ਆਪਸ ਵਿੱਚ ਪਿਆਰ ਇਤਫਾਕ ਨਾਲ ਰਹੀਏ, ਚੜ੍ਹਦੀ ਕਲਾ 'ਚ ਰਹੀਏ।
ਔਰ ਸਮਾਜ ਦੇ ਵਿੱਚ ਚੰਗੇ ਕੰਮ ਕਰੀਏ ਤੇ ਸਮਾਜ ਦੇ ਨਾਲ ਜੁੜ ਕੇ ਕੀ ਅੱਜ ਜਿਹੜੀ ਨਸ਼ਿਆਂ ਦਾ ਬੋਲਬਾਲਾ ਸੀ, ਉਹਦੇ ਵਿੱਚ ਆਪਾਂ ਜਿੰਨਾ ਚਿਰ ਲੋਕ ਨਹੀਂ ਸਾਥ ਦੇਣਗੇ, ਉਹ ਨਸ਼ਿਆਂ ਦਾ ਔਰ ਨਸ਼ੇ ਰਹਿਤ ਆਪਣਾ ਪੰਜਾਬ ਬਣਾਈਏ, ਹੱਸਦਾ ਵਸਦਾ ਪੰਜਾਬ ਰੱਖੀਏ ਔਰ ਇਹ ਪੰਜਾਬ ਤਰੱਕੀਆਂ ਹਲਕੇ ਦਾ ਸੇਵਾ। ਸਾਰੇ ਮੋਹਤਬਰ ਵੱਲੋਂ ਆਈ ਹੋਈ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦਾ। ਤੁਹਾਡਾ ਇੱਕ ਇੱਕ ਕਦਮ ਚੱਲਿਆ ਸਾਡੇ ਪਰਿਵਾਰ ਤੇ, ਸਾਡੇ ਇਲਾਕੇ, ਸਾਡੇ ਨਗਰ ਦੇ ਸਿਰ ਮੱਥੇ ਆ। ਤੁਸੀਂ ਇਸ ਛਿੰਝ ਦੇ ਵਿੱਚ ਆ, ਤੁਹਾਡੇ ਆਉਣ ਨਾਲ ਧਰਤੀ ਹੋਰ ਪਵਿੱਤਰ ਹੋਈ ਆ। ਇਹ ਨਗਰ ਸੇ ਤਰ੍ਹਾਂ ਹੀ ਇਹ ਨਗਰ ਹੋਰ ਤੁਹਾਡੇ ਸਹਿਯੋਗ ਨਾਲ ਅੱਗੇ ਵਧੂਗਾ ਤੇ ਕੋਈ ਮੇਲੇ ਵਧੀਆ ਕਰਾਊਗਾ। ਖਾਸ ਕਰਕੇ ਮੈਂ ਐਨਆਰਆਈ
ਜਿਹਨੇ ਮੈਂ ਜੀ ਆਇਆਂ ਕਹਿੰਦਾ ਹੈ। ਉਧਰ ਸਰਦਾਰ ਯੋਗਾ ਸਿੰਘ ਜੀ ਸਰਪੰਚ ਸਾਹਿਬ ਚੱਕ ਜ਼ਿਲ੍ਹੇ ਤੋਂ, ਨਾਲ ਸਾਡੇ ਹਰਵਿੰਦਰ ਸਿੰਘ ਜੀ ਰਾਣਾ ਜੀ ਸਰਪੰਚ ਸਾਹਿਬ ਪਿੰਡ ਮੇਮੂਵਾਲ ਯੂਸਫਪੁਰ ਤੋਂ, ਮੈਂ ਜੀ ਆਇਆਂ ਕਹਿੰਦਾ। ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ, ਐਸਡੀਐਮ ਸਾਹਿਬ ਹਾਰਦਿਕ ਸਵਾਗਤ ਹੈ। ਸਰਦਾਰ ਹਰਦੇਵ ਸਿੰਘ ਜੀ ਇਹ ਢੱਡੋਵਾਲ ਤੇ ਨਾਲ ਮੈਂ ਫਿਰ ਤੋਂ ਸੰਦੀਪ ਪਹਿਲਵਾਨ ਜੀ ਢੱਡੋਵਾਲ, ਨਾਲ ਸਾਡੇ ਅਵਤਾਰ ਸਿੰਘ ਤਾੜੀ ਜੀ ਸੂਰਜਵਾਲ ਕੋਟਲਾ ਤੇ ਇਹ ਹਾਰਦਿਕ ਸਵਾਗਤ ਹੈ। ਜੀ ਆਇਆਂ ਨੂੰ ਕਹਿੰਦੇ ਆ, ਹਾਰਦਿਕ ਸਵਾਗਤ ਰਣਜੀਤ ਸਿੰਘ ਜੀ ਗੁੱਜਰ ਸਾਹਿਬ ਤੇ ਨਾਲ ਹੀ ਜਿੰਨੇ ਵੀ ਭਰਾ ਪਹੁੰਚੇ ਨੇ, ਜੀ ਆਇਆਂ ਨੂੰ।
ਦੋ ਚਾਰ ਕੁਸ਼ਤੀਆਂ ਅਖਾੜੇ ਵਿੱਚ ਲੈ ਕੇ ਆਓ, ਆਪਣੇ ਕੋਲ ਸਮਾਂ। ਅੱਜ ਦੇ ਜੋ ਫਾਈਨਲ ਕੁਸ਼ਤੀਆਂ ਦੇ ਪਟਕੇ ਦੀਆਂ ਸਾਡੇ ਕੋਲੋਂ ਅਸੀਂ ਪੰਜ ਵਜੇ ਠੀਕ ਸ਼ੁਰੂ ਕਰਾ ਦੇਣੀਆਂ, ਉਦੋਂ ਪੰਜ ਵਜੇ ਪਟਕੇ ਦੀ ਕੁਸ਼ਤੀ ਸ਼ੁਰੂ ਕਰਾ ਦੇਣੀ ਹੈ। ਜਿੱਥੇ ਪਿੰਡ ਦੇ ਵੀਰਾਂ ਕਮੇਟੀ ਨੂੰ ਬਹੁਤ ਵੱਡਾ ਸਹਿਯੋਗ ਹੈ, ਹੌਸਲਾ ਅਫਜ਼ਾਈ ਲਈ ਤੇ ਛਿੰਝ ਦਾ ਆਨੰਦ। ਸਾਰੇ ਵੀਰਾਂ ਦਾ ਆਣਾ ਜੀ ਆਇਆਂ ਆਖਦਾ। ਇਸੇ ਤਰ੍ਹਾਂ ਹੀ ਹਰ ਸਾਲ ਕਾਫੀ ਆਪਣੇ ਰੁਝੇਵਿਆਂ ਕੰਮਾਂ ਨੂੰ ਛੱਡ ਕੇ ਹੁਣ ਆਏ ਹੋਏ ਵੀਰਾਂ ਨੂੰ, ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਮਾਂ ਕੱਢ ਕੇ ਆਉਂਦੇ ਨੇ। ਲਓ ਜੀ, ਸਾਡੇ ਵਿੱਚ ਰਘੂ ਬੌਖਮ ਤੇ ਸਨੀ ਤੇ ਨਾਲ ਉਹਨਾਂ ਦੇ ਦੋਸਤ ਇੰਗਲੈਂਡ ਤੋਂ ਇੱਥੇ ਪਹੁੰਚੇ ਨੇ। ਕਮੇਟੀ ਦਿੱਤਾ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਭਾਈ ਪਹਿਲਵਾਨ ਧਿਆਨ ਦਿਓ, ਸਾਰੇ ਪਹਿਲਵਾਨ ਅਖਾੜੇ ਵਿੱਚ ਬੋਲੋ ਯਾਰ, ਅਸੀਂ ਉੱਪਰ ਵਾਲੇ ਕੁਰਸੀਆਂ ਮਾਰ ਤੋਂ ਬੈਠੇ ਹਾਂ, ਨੋਟ ਕਰੋ।
ਤਰ੍ਹਾਂ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਛਿੰਝ ਕਰਾ ਰਹੇ ਆ ਪਿੰਡ ਵਾਲੇ। ਮਲਸੀਆਂ ਦੇ ਵਿੱਚ ਸਾਰੇ ਪਹਿਲਵਾਨ ਚੋਟੀ ਦੇ ਪਹਿਲਵਾਨ ਆਏ ਆ, ਪਟਕੇ ਦੀ ਕੁਸ਼ਤੀ ਆ ਜੀ ਇੱਥੇ। ਨਾਲ ਸਾਡੇ ਭਰਾ ਹੋਣੀ ਸੁੱਖਾ ਵੀਰ ਤੇ ਨਾਲ ਰਘੂ ਵੀਰ ਆਪਣਾ ਅ, ਹੋਰ ਸਾਰੇ ਭਰਾ ਆਪਣੇ ਇੱਥੇ ਆਏ ਆ ਤੇ ਸਾਲਾਨਾ ਕੁਸ਼ਤੀ ਆ ਜੀ, ਹਰ ਸਾਲ ਵਧੀਆ ਇਨਾਮ ਰੱਖੇ ਜਾਂਦੇ ਆ ਇੱਥੇ। ਬਿਲਕੁਲ ਜੀ, ਇੱਥੇ A ਤੋਂ ਲੈ ਕੇ Z ਤੱਕ ਸਾਰੇ ਪ੍ਰਬੰਧ ਕੀਤੇ ਗਏ ਆ ਜੀ। ਤੁਸੀਂ ਦੇਖ ਸਕਦੇ ਆ ਕਿੱਡਾ ਵਧੀਆ ਮਾਹੌਲ ਆ, ਪ੍ਰੋਪਰ ਸਿਕਿਉਰਿਟੀ ਆ ਜੀ, ਪ੍ਰੋਪਰ ਸਾਰੇ ਪ੍ਰਬੰਧ ਆ ਜੀ, ਸਫਾਈ ਦੀ ਵਿਵਸਥਾ ਔਰ ਸਾਰੇ ਸਾਰੀ ਮੈਨੇਜਮੈਂਟ ਕਮੇਟੀ ਦਾ ਬਹੁਤ ਵਧੀਆ ਸਹਿਯੋਗ ਆ ਜੀ ਇਸ ਛਿੰਝ ਦੇ ਵਿੱਚ। ਭਲਵਾਨ ਜੀ ਦੇਖੋ ਤੁਹਾਡੇ ਸਾਹਮਣੇ, ਦੇਖੋ ਕਿੱਡੇ ਕਿੱਡੇ ਤਗੜੇ ਭਲਵਾਨ ਘੁਲ ਰਹੇ ਆ ਆਪਸ ਦੇ ਵਿੱਚ ਔਰ ਪਟਕੇ ਦੀ ਅਸੀਂ ਕੁਸ਼ਤੀ ਕਰਾਈ, ਹਰ ਸਾਲ ਇਹਨਾਂ ਦੀ ਹੁੰਦੀ ਆ, ਬਹੁਤ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਆ।
ਆਪਣੇ ਮਤਲਬ ਪੰਜਾਬ ਦੀਆਂ ਖੇਡਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਆਪਾਂ ਨੂੰ।
ਦੇਖੋ ਸਰ।
ਜਿੰਨੀਆਂ ਆਪਣੇ ਪੰਜਾਬ ਦੀਆਂ ਖੇਡਾਂ ਆ, ਛਿੰਝ ਹੋ ਗਈ, ਕਬੱਡੀ ਹੋ ਗਈ, ਜਿੰਨੀਆਂ ਪੰਜਾਬ ਦੀਆਂ ਖੇਡਾਂ ਇਹਨਾਂ ਨੂੰ ਅੱਗੇ ਤੋਂ ਅੱਗੇ ਜਿੰਨਾ ਵਧਾਉਂਦੇ ਇਹ ਸਾਡੇ ਲਈ ਵਧੀਆ ਹੈ। ਜਿੰਨੀ ਨੌਜਵਾਨੀ ਅੱਗੇ ਪੀੜ੍ਹੀ ਆਉਂਦੀ ਆ, ਬੱਚੇ ਸਾਡੇ ਵੱਲ ਦੇਖ ਕੇ ਹੀ ਅੱਗੇ ਜਾਂਦੇ ਆ ਤੇ ਬੱਚਿਆਂ ਨੂੰ ਆਪਣੇ ਵੱਡੇ ਕੋਈ ਵਧੀਆ ਕੰਮ ਕਰੂਗੇ ਤੇ ਬੱਚੇ ਵੀ ਤਾਂ ਹੀ ਕੰਮ ਕਰੂਗੇ ਜੀ ਵਧੀਆ। ਤੇ ਹੁਣ ਦੇਖੋ ਸਾਈਡਾਂ ਦੇ ਬੱਚੇ ਖੜੇ ਆ, ਨਾਲ ਦੇਖਦੇ ਆ ਤੇ ਅੱਗੇ ਉਹਨਾਂ ਨੂੰ ਉਤਸ਼ਾਹ ਮਿਲਦਾ ਆ, ਮਤਲਬ ਅੱਗੇ ਦੇਖ ਕੇ ਵੱਧ ਕੇ ਭਲਵਾਨੀ ਦੇ ਵੱਲ ਪੈਂਦੇ ਆ। ਜੇ ਹੁਣ ਜਿਹੋ ਜਿਹਾ ਕੰਮ ਕਰੂਗੇ, ਹੁਣ ਬੱਚਿਆਂ ਨੂੰ ਅੱਜ ਕੱਲ੍ਹ ਨਾਚ ਗਾਣੇ ਵੱਲ ਪਾਉਂਦੇ ਆ, ਰੀਲਾਂ ਤੇ ਨਚਾਉਂਦੇ ਆ, ਇਹੋ ਜਿਹੇ ਕੰਮਾਂ ਤੋਂ ਦੂਰ ਕਰਨਾ ਚਾਹੀਦਾ, ਖੇਡਾਂ ਵੱਲ ਪਾਉਣਾ ਚਾਹੀਦਾ ਬੱਚਿਆਂ ਨੂੰ, ਆਪਣੇ ਮਿੱਟੀ ਨਾਲ ਜੋੜਨਾ ਚਾਹੀਦਾ ਜੀ।
ਉਹਦੇ ਪਾਸੇ ਹੈਪੀ ਹਾਂ, ਠੀਕ ਹੈ ਜੀ, ਜੋ ਤੁਹਾਡਾ ਹੁਕਮ ਹੋਵੇਗਾ ਉਦੋਂ ਬੋਲਾਂਗੇ। ਕੁਲਦੀਪ ਕੌਰ ਹੈ ਜੀ, ਗਰਾਊਂਡ ਦਾ ਰੇਸ ਲਾ ਕੇ ਵਿਖਾਵੇਗੀ, ਦੌੜ ਲਾ ਕੇ ਵਿਖਾਵੇਗੀ। ਹਾਂਜੀ, ਇਹਦਾ ਵੀ ਹੌਸਲਾ ਵਧਾਈ ਜ਼ਰੂਰ ਕਰਿਓ।
ਬਾਈ ਨੋਟ ਕਰਿਓ ਪਹਿਲਵਾਨ ਪਲੀਜ਼।
ਆਵਾਂਗੇ ਵੀਰੇ, ਇੱਕ ਮਿੰਟ। ਆ ਸਾਡੀ ਮੇਜਰ ਪਰਵੇਜ਼ ਸਾਰੇ ਮਲੀਲੇ ਤੋਂ ਆਏ ਨੇ। ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਛਿੰਝ ਕਮੇਟੀ ਵੱਲੋਂ ਆਕਲਪੁਰ ਪੱਤੀ ਤੋਂ।
ਬਾਈ ਬਾਈ ਨੋਟ ਕਰਿਓ ਗੁਰਲੂ ਪਹਿਲਵਾਨ, ਬਾਈ ਗੁਰਨੂਰ ਕਾਂਜਲੀ ਤੇ ਡੀਡੀ ਫੇਰਾ, ਨੀਟੂ ਫੇਰਾ, ਨੂਟੀ ਫੇਰਾ ਇਹ ਆ ਜੋ ਬਾਈ। ਕਰਨ ਪਹਿਲਵਾਨ ਉੱਚਾ ਮਿੰਟ ਪੁੱਜਿਆ ਜਾਂ ਨਹੀਂ ਪੁੱਜਿਆ? ਕਰਨ ਅਲੀ ਸ਼ਾਹ ਪਰ ਜਲਦੀ ਪੁੱਜੇ। ਕਰਨ ਆਓ, ਆਉਂਦਾ। ਅੱਛਾ ਭਾਈ ਅਲੀ ਸ਼ਾਹ ਪਰ ਵਾਸਤਾ ਖਾੜੇ ਦੇ ਸਲਾਮੀ ਦੇ ਸਨੀ ਰਾਮੇਵਾਲ। ਭਾਈ ਨੋਟ ਕਰੋ, ਝੰਡੀਆਂ ਵਾਲੇ ਵਾਲੇ ਖਾੜੇ ਵਿੱਚ।
ਜੋੜਨਾ ਨਾਲ ਪੀਰਾਂ ਫਕੀਰਾਂ ਨੂੰ ਜੋੜਨਾ ਬਾਬਾ ਦੀਪਾ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਪਹੁੰਚੇ ਹੋ।
ਇਸ ਛਿੰਝ ਮੇਲੇ ਦੇ ਸਹਿਯੋਗ ਪਾਇਆ ਗਿਆ, ਜਿਸ ਵਿੱਚ ਜਿਹੜੇ ਮੇਨ ਨੇ ਜੱਗਾ ਵਰਸ ਸਨ ਆਫ ਹਰਜਿੰਦਰ ਸਿੰਘ ਚੋਗਾ, ਜੋ ਉਹਨਾਂ ਦੇ ਪਰਿਵਾਰ ਚੋਬਾ ਪਰਿਵਾਰ ਵੱਲੋਂ ਬਹੱਤਰ ਹਜ਼ਾਰ ਇੱਕ ਸੌ ਤੇ ਜਸਪਾਲ ਸਿੰਘ ਜੀ ਚੰਦੀ ਯੂ ਐਸ ਏ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ, ਸਰਦਾਰ ਹਜ਼ਾਰਾ ਸਿੰਘ ਦੇ ਪਰਿਵਾਰ ਹਰਭਜਨ ਸਿੰਘ ਬਚਨ ਸਿੰਘ ਉਹਨਾਂ ਦੇ ਬੱਚਿਆਂ ਵੱਲੋਂ ਇਕਵੰਜਾ ਹਜ਼ਾਰ ਯੂਕੇ ਤੋਂ ਆਏ ਨੇ। ਸਰਦਾਰ ਲੰਬੜਦਾਰ ਬਲਕਾਰ ਸਿੰਘ ਜੀ ਪਰਿਵਾਰ ਵੱਲੋਂ ਬਤਾਲੀ ਹਜ਼ਾਰ ਰੁਪਏ ਦਾ ਯੋਗਦਾਨ।
ਜੋਗਿੰਦਰ ਸਿੰਘ ਜੀ ਫੌਜੀ ਪਰਿਵਾਰ ਵੱਲੋਂ ਪੱਚੀ ਹਜ਼ਾਰ ਦਾ ਯੋਗਦਾਨ, ਪ੍ਰੀਤਮ ਸਿੰਘ, ਹਰਜੀਤ ਸਿੰਘ ਫਰਾਂਸ ਵਾਲੇ, ਉਹਨਾਂ ਵੱਲੋਂ ਪੱਚੀ ਹਜ਼ਾਰ, ਅਜਮੇਰ ਸਿੰਘ ਜੀ ਸ਼ੇਰੋਵਾਲੀਆ ਪਰਿਵਾਰ ਵੱਲੋਂ ਇੱਕੀ ਹਜ਼ਾਰ ਦਾ ਯੋਗਦਾਨ ਹੈ। ਮੈਂ ਤੇ ਮੇਰੇ ਬ੍ਰਦਰ ਵੱਲੋਂ ਇਕੱਤੀ ਹਜ਼ਾਰ ਦਾ ਯੋਗਦਾਨ ਹੈ। ਪ੍ਰਦੀਪ ਸਿੰਘ ਜੀ ਆਸਟ੍ਰੇਲੀਆ ਇੱਕੀ ਹਜ਼ਾਰ, ਗੁਰਮੀਤ ਸਿੰਘ ਜੀ ਸ਼ੋਭੇ ਪਰਿਵਾਰ ਵੱਲੋਂ ਇੱਕੀ ਹਜ਼ਾਰ।
ਅੱਜ ਛਿੰਝ ਮੇਲੇ 'ਚ ਆ ਕੇ ਮਲਸੀਆਂ ਵਾਲੇ 'ਚ ਆਪ ਦੀ ਜਵਾਨੀ ਚੇਤੇ ਆ ਗਈ ਆ ਕਿ ਇੱਥੇ ਉੱਨੀ ਸੌ ਨੱਬੇ ਇਕਾਨਵੇਂ 'ਚ ਇੱਥੇ ਮੈਂ ਵੀ ਘੁਲਿਆ ਆ। ਸੋ ਉਹ ਟਾਈਮ ਚੇਤਾ ਕਰਾਤਾ ਔਰ ਬਾਕੀ ਜੋ ਅਹ, ਕਮੇਟੀ ਨੇ ਜਿੰਨਾ ਵੀ ਇੱਜ਼ਤ ਮਾਣ ਦਿੱਤਾ ਆ, ਬਹੁਤ ਜ਼ਿਆਦਾ ਆ। ਇੰਨੇ ਇਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਇੰਨਾ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ। ਸਿੰਘ ਮੇਰਾ ਲੜਕਾ ਹੈ ਜੀ ਔਰ ਇਹਨਾਂ ਦੀ ਸਪੋਰਟ ਦੇ ਨਾਲ ਉਹਨੇ ਵੀ ਬਹੁਤ ਮੱਲਾਂ ਮਾਰੀਆਂ ਆ। ਆਪਣੇ ਇੱਥੇ ਦੋ ਹਜ਼ਾਰ ਦਸ ਦੇ ਵਿੱਚ ਜੋ ਕਾਮਨਵੈਲਥ ਗੇਮਾਂ ਹੋਈਆਂ ਸੀ, ਆਪ ਉਹ ਕੈਨੇਡਾ ਲਈ ਇੱਥੋਂ ਅਹ, ਜਿੱਤ ਕੇ ਗਿਆ ਸੀ ਗੋਲਡ ਮੈਡਲ ਕਾਮਨਵੈਲਥ ਗੇਮਾਂ ਦਿੱਲੀ ਦੇ ਦਿੱਲੀਓਂ। ਔਰ ਉਸ ਵੇਲੇ ਉਹਨੂੰ ਵੀ ਅਹ, ਪੁੱਛਿਆ ਗਿਆ ਸੀ ਕਿ ਤੂੰ ਹੈਗਾ ਤੇ ਪੰਜਾਬੀ ਤੇ ਕੈਨੇਡਾ ਲਈ ਘੁਲ ਰਿਹਾ ਆ। ਉਹਦਾ ਇਹ ਕਹਿਣ ਸੀ ਕਿ ਵੀ ਸਾਡਾ ਇੱਕ ਪੈਰ ਇੰਡੀਆ ਦੇ ਵਿੱਚ ਆ, ਦੂਸਰਾ ਪੈਰ ਸਾਡਾ ਕੈਨੇਡਾ 'ਚ ਆ, ਦੋ ਪਾਸੇ ਆ ਅਸੀਂ। ਸੋ ਜਦੋਂ ਇੱਥੇ ਆਈਦਾ, ਇੱਥੇ ਵੀ ਬਹੁਤ ਇੱਜ਼ਤ ਮਾਣ ਮਿਲਦਾ ਆ। ਇਸ ਤਰੀਕੇ ਨਾਲ ਜਦੋਂ ਅਸੀਂ ਕੈਨੇਡਾ ਜਾਈਦਾ, ਸਾਨੂੰ ਹੁਣ ਉੱਥੇ ਗਿਆ ਨੂੰ ਪੰਜਾਹ ਸੱਠ ਸਾਲ ਹੋ ਗਏ ਆ, ਉੱਥੇ ਹੀ ਬਹੁਤ ਇੱਜ਼ਤ ਮਾਣ ਮਿਲਦਾ। ਇਹ ਮਿਹਨਤ ਦਾ ਹੀ ਸਾਨੂੰ ਫਲ ਹੈ।
ਬਹੁਤ ਜਿਹੜਾ ਮੰਨਣਾ।